ਪੰਜਾਬ ਦੇ ਵਿੱਚ ਇਸ ਵੇਲੇ ਜਿੱਥੇ ਹੜ੍ਹ ਦੀ ਮਾਰ ਪੈ ਰਹੀ ਹੈ, ਲੋਕ ਸੇਵਾ ਕਰ ਰਹੇ ਨੇ ਤੇ ਉੱਥੇ ਨਾ ਪਤੰਦਰਾਂ ਦੇ ਵੱਲੋਂ ਵੀ ਵੇਖੋ ਅਨੋਖੀ ਸੇਵਾ ਕੀਤੀ ਜਾ ਰਹੀ ਹੈ। ਇੱਕ ਪਾਸੇ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਰਾਸ਼ਨ ਪਹੁੰਚਾਇਆ ਜਾਂਦਾ ਹੈ, ਪਰ ਇਹਨਾਂ ਦੀ ਇਹ ਖਾਸ ਸੇਵਾ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਹੋ ਜਾਣਾ ਹੈ ਤੇ ਤੁਹਾਡਾ ਵੀ ਹਾਸਾ ਨਹੀਂ ਰੁਕਣਾ। ਇੱਕ ਪਾਸੇ ਤਾਂ ਇੰਨੀ ਡਰਾਉਣੀ ਸਥਿਤੀ ਬਣੀ ਹੈ ਤੇ ਉਸ ਦੇ ਵਿੱਚ ਇਹ ਪਤੰਦਰ ਵੇਖੋ ਦਾਰੂ ਦਾ ਲੰਗਰ ਲਾ ਰਹੇ ਨੇ। ਜੀ ਹਾਂ, ਦਾਰੂ ਦੀ ਸੇਵਾ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਕਹਿੰਦੇ ਹੁਣੇ ਕਿ ਰਾਸ਼ਨ ਤਾਂ ਚਲੋ ਲੋਕੀ ਵੰਡ ਹੀ ਰਹੇ ਨੇ, ਹੜ੍ਹ ਪੀੜਤਾਂ ਦੇ ਲਈ ਹੁਣ ਸ਼ਰਾਬ ਕਿੱਥੋਂ ਮਿਲਣੀ ਹੈ, ਕਿਉਂਕਿ ਹੜ੍ਹ ਆ ਗਏ ਨੇ, ਠੇਕੇ ਵੀ ਬੰਦ ਨੇ, ਤਾਂ ਸ਼ਰਾਬ ਹੀ ਵੰਡ ਦਿਓ। ਤਾਂ ਇਹਨਾਂ ਪਤੰਦਰਾਂ ਦੇ ਵੱਲੋਂ ਸ਼ਰਾਬ ਦੀ ਸੇਵਾ ਕੀਤੀ ਜਾ ਰਹੀ ਹੈ, ਸ਼ਰਾਬ ਦਾ ਲੰਗਰ ਹੀ ਲਾ ਦਿੱਤਾ ਗਿਆ। ਤੇ ਉੱਥੇ ਅੱਗੇ ਵੇਖੋ ਇਸ ਹੜ੍ਹ ਦੇ ਵਿਚਾਲੇ ਇਹ ਸ਼ਰਾਬੀਏ ਵੀ ਜਿਹੜੇ ਨੇ ਇਹ ਇਸ ਸੇਵਾ ਦਾ ਮਜ਼ਾ ਲੈਣ ਦੇ ਲਈ ਮੌਕੇ ਤੇ ਪਹੁੰਚ ਗਏ ਨੇ। ਚਖਨਾ, ਹੱਥ ਦੇ ਵਿੱਚ ਗਲਾਸ, ਸਭ ਕੁਝ ਇਹਨਾਂ ਨੂੰ ਉੱਥੇ ਹੀ ਮੌਜੂਦ ਹੈ। ਤਾਂ ਦੱਸ ਦਈਏ ਕਿ ਇਹ ਤਸਵੀਰਾਂ ਹੁਣ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਵੀ ਕਰਦੀਆਂ ਨੇ। ਪੰਜਾਬ ਦੇ ਵਿੱਚ ਇਸ ਵੇਲੇ ਜਿੱਥੇ ਹੜ੍ਹ ਦੀ ਮਾਰ ਪੈ ਰਹੀ ਹੈ, ਲੋਕ ਸੇਵਾ ਕਰ ਰਹੇ ਨੇ ਤੇ ਉੱਥੇ ਨਾ ਪਤੰਦਰਾਂ ਦੇ ਵੱਲੋਂ ਵੀ ਵੇਖੋ ਅਨੋਖੀ ਸੇਵਾ ਕੀਤੀ ਜਾ ਰਹੀ ਹੈ। ਇੱਕ ਪਾਸੇ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਰਾਸ਼ਨ ਪਹੁੰਚਾਇਆ ਜਾਂਦਾ ਹੈ, ਪਰ ਇਹਨਾਂ ਦੀ ਇਹ ਖਾਸ ਸੇਵਾ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਹੋ ਜਾਣਾ ਹੈ ਤੇ ਤੁਹਾਡਾ ਵੀ ਹਾਸਾ ਨਹੀਂ ਰੁਕਣਾ। ਇੱਕ ਪਾਸੇ ਤਾਂ ਇੰਨੀ ਡਰਾਉਣੀ ਸਥਿਤੀ ਬਣੀ ਹੈ ਤੇ ਉਸ ਦੇ ਵਿੱਚ ਇਹ ਪਤੰਦਰ ਵੇਖੋ ਦਾਰੂ ਦਾ ਲੰਗਰ ਲਾ ਰਹੇ ਨੇ। ਜੀ ਹਾਂ, ਦਾਰੂ ਦੀ ਸੇਵਾ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਕਹਿੰਦੇ ਹੁਣੇ ਕਿ ਰਾਸ਼ਨ ਤਾਂ ਚਲੋ ਲੋਕੀ ਵੰਡ ਹੀ ਰਹੇ ਨੇ, ਹੜ੍ਹ ਪੀੜਤਾਂ ਦੇ ਲਈ ਹੁਣ ਸ਼ਰਾਬ ਕਿੱਥੋਂ ਮਿਲਣੀ ਹੈ, ਕਿਉਂਕਿ ਹੜ੍ਹ ਆ ਗਏ ਨੇ, ਠੇਕੇ ਵੀ ਬੰਦ ਨੇ, ਤਾਂ ਸ਼ਰਾਬ ਹੀ ਵੰਡ ਦਿਓ। ਤਾਂ ਇਹਨਾਂ ਪਤੰਦਰਾਂ ਦੇ ਵੱਲੋਂ ਸ਼ਰਾਬ ਦੀ ਸੇਵਾ ਕੀਤੀ ਜਾ ਰਹੀ ਹੈ, ਸ਼ਰਾਬ ਦਾ ਲੰਗਰ ਹੀ ਲਾ ਦਿੱਤਾ ਗਿਆ। ਤੇ ਉੱਥੇ ਅੱਗੇ ਵੇਖੋ ਇਸ ਹੜ੍ਹ ਦੇ ਵਿਚਾਲੇ ਇਹ ਸ਼ਰਾਬੀਏ ਵੀ ਜਿਹੜੇ ਨੇ ਇਹ ਇਸ ਸੇਵਾ ਦਾ ਮਜ਼ਾ ਲੈਣ ਦੇ ਲਈ ਮੌਕੇ ਤੇ ਪਹੁੰਚ ਗਏ ਨੇ। ਚਖਨਾ, ਹੱਥ ਦੇ ਵਿੱਚ ਗਲਾਸ, ਸਭ ਕੁਝ ਇਹਨਾਂ ਨੂੰ ਉੱਥੇ ਹੀ ਮੌਜੂਦ ਹੈ। ਤਾਂ ਦੱਸ ਦਈਏ ਕਿ ਇਹ ਤਸਵੀਰਾਂ ਹੁਣ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਵੀ ਕਰਦੀਆਂ ਨੇ। ਪੰਜਾਬ ਦੇ ਵਿੱਚ ਇਸ ਵੇਲੇ ਜਿੱਥੇ ਹੜ੍ਹ ਦੀ ਮਾਰ ਪੈ ਰਹੀ ਹੈ, ਲੋਕ ਸੇਵਾ ਕਰ ਰਹੇ ਨੇ ਤੇ ਉੱਥੇ ਨਾ ਪਤੰਦਰਾਂ ਦੇ ਵੱਲੋਂ ਵੀ ਵੇਖੋ ਅਨੋਖੀ ਸੇਵਾ ਕੀਤੀ ਜਾ ਰਹੀ ਹੈ। ਇੱਕ ਪਾਸੇ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਰਾਸ਼ਨ ਪਹੁੰਚਾਇਆ ਜਾਂਦਾ ਹੈ, ਪਰ ਇਹਨਾਂ ਦੀ ਇਹ ਖਾਸ ਸੇਵਾ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਹੋ ਜਾਣਾ ਹੈ ਤੇ ਤੁਹਾਡਾ ਵੀ ਹਾਸਾ ਨਹੀਂ ਰੁਕਣਾ। ਇੱਕ ਪਾਸੇ ਤਾਂ ਇੰਨੀ ਡਰਾਉਣੀ ਸਥਿਤੀ ਬਣੀ ਹੈ ਤੇ ਉਸ ਦੇ ਵਿੱਚ ਇਹ ਪਤੰਦਰ ਵੇਖੋ ਦਾਰੂ ਦਾ ਲੰਗਰ ਲਾ ਰਹੇ ਨੇ। ਜੀ ਹਾਂ, ਦਾਰੂ ਦੀ ਸੇਵਾ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਕਹਿੰਦੇ ਹੁਣੇ ਕਿ ਰਾਸ਼ਨ ਤਾਂ ਚਲੋ ਲੋਕੀ ਵੰਡ ਹੀ ਰਹੇ ਨੇ, ਹੜ੍ਹ ਪੀੜਤਾਂ ਦੇ ਲਈ ਹੁਣ ਸ਼ਰਾਬ ਕਿੱਥੋਂ ਮਿਲਣੀ ਹੈ, ਕਿਉਂਕਿ ਹੜ੍ਹ ਆ ਗਏ ਨੇ, ਠੇਕੇ ਵੀ ਬੰਦ ਨੇ, ਤਾਂ ਸ਼ਰਾਬ ਹੀ ਵੰਡ ਦਿਓ। ਤਾਂ ਇਹਨਾਂ ਪਤੰਦਰਾਂ ਦੇ ਵੱਲੋਂ ਸ਼ਰਾਬ ਦੀ ਸੇਵਾ ਕੀਤੀ ਜਾ ਰਹੀ ਹੈ, ਸ਼ਰਾਬ ਦਾ ਲੰਗਰ ਹੀ ਲਾ ਦਿੱਤਾ ਗਿਆ। ਤੇ ਉੱਥੇ ਅੱਗੇ ਵੇਖੋ ਇਸ ਹੜ੍ਹ ਦੇ ਵਿਚਾਲੇ ਇਹ ਸ਼ਰਾਬੀਏ ਵੀ ਜਿਹੜੇ ਨੇ ਇਹ ਇਸ ਸੇਵਾ ਦਾ ਮਜ਼ਾ ਲੈਣ ਦੇ ਲਈ ਮੌਕੇ ਤੇ ਪਹੁੰਚ ਗਏ ਨੇ। ਚਖਨਾ, ਹੱਥ ਦੇ ਵਿੱਚ ਗਲਾਸ, ਸਭ ਕੁਝ ਇਹਨਾਂ ਨੂੰ ਉੱਥੇ ਹੀ ਮੌਜੂਦ ਹੈ। ਤਾਂ ਦੱਸ ਦਈਏ ਕਿ ਇਹ ਤਸਵੀਰਾਂ ਹੁਣ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਵੀ ਕਰਦੀਆਂ ਨੇ। ਪੰਜਾਬ ਦੇ ਵਿੱਚ ਇਸ ਵੇਲੇ ਜਿੱਥੇ ਹੜ੍ਹ ਦੀ ਮਾਰ ਪੈ ਰਹੀ ਹੈ, ਲੋਕ ਸੇਵਾ ਕਰ ਰਹੇ ਨੇ ਤੇ ਉੱਥੇ ਨਾ ਪਤੰਦਰਾਂ ਦੇ ਵੱਲੋਂ ਵੀ ਵੇਖੋ ਅਨੋਖੀ ਸੇਵਾ ਕੀਤੀ ਜਾ ਰਹੀ ਹੈ। ਇੱਕ ਪਾਸੇ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਰਾਸ਼ਨ ਪਹੁੰਚਾਇਆ ਜਾਂਦਾ ਹੈ, ਪਰ ਇਹਨਾਂ ਦੀ ਇਹ ਖਾਸ ਸੇਵਾ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਹੋ ਜਾਣਾ ਹੈ ਤੇ ਤੁਹਾਡਾ ਵੀ ਹਾਸਾ ਨਹੀਂ ਰੁਕਣਾ। ਇੱਕ ਪਾਸੇ ਤਾਂ ਇੰਨੀ ਡਰਾਉਣੀ ਸਥਿਤੀ ਬਣੀ ਹੈ ਤੇ ਉਸ ਦੇ ਵਿੱਚ ਇਹ ਪਤੰਦਰ ਵੇਖੋ ਦਾਰੂ ਦਾ ਲੰਗਰ ਲਾ ਰਹੇ ਨੇ। ਜੀ ਹਾਂ, ਦਾਰੂ ਦੀ ਸੇਵਾ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਕਹਿੰਦੇ ਹੁਣੇ ਕਿ ਰਾਸ਼ਨ ਤਾਂ ਚਲੋ ਲੋਕੀ ਵੰਡ ਹੀ ਰਹੇ ਨੇ, ਹੜ੍ਹ ਪੀੜਤਾਂ ਦੇ ਲਈ ਹੁਣ ਸ਼ਰਾਬ ਕਿੱਥੋਂ ਮਿਲਣੀ ਹੈ, ਕਿਉਂਕਿ ਹੜ੍ਹ ਆ ਗਏ ਨੇ, ਠੇਕੇ ਵੀ ਬੰਦ ਨੇ, ਤਾਂ ਸ਼ਰਾਬ ਹੀ ਵੰਡ ਦਿਓ। ਤਾਂ ਇਹਨਾਂ ਪਤੰਦਰਾਂ ਦੇ ਵੱਲੋਂ ਸ਼ਰਾਬ ਦੀ ਸੇਵਾ ਕੀਤੀ ਜਾ ਰਹੀ ਹੈ, ਸ਼ਰਾਬ ਦਾ ਲੰਗਰ ਹੀ ਲਾ ਦਿੱਤਾ ਗਿਆ। ਤੇ ਉੱਥੇ ਅੱਗੇ ਵੇਖੋ ਇਸ ਹੜ੍ਹ ਦੇ ਵਿਚਾਲੇ ਇਹ ਸ਼ਰਾਬੀਏ ਵੀ ਜਿਹੜੇ ਨੇ ਇਹ ਇਸ ਸੇਵਾ ਦਾ ਮਜ਼ਾ ਲੈਣ ਦੇ ਲਈ ਮੌਕੇ ਤੇ ਪਹੁੰਚ ਗਏ ਨੇ। ਚਖਣਾ, ਹੱਥ ਦੇ ਵਿੱਚ ਗਲਾਸ, ਸਭ ਕੁਝ ਇਹਨਾਂ ਨੂੰ ਉੱਥੇ ਹੀ ਮੌਜੂਦ ਹੈ। ਤਾਂ ਦੱਸ ਦਈਏ ਕਿ ਇਹ ਤਸਵੀਰਾਂ ਹੁਣ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਵੀ ਕਰਦੀਆਂ ਨੇ।